ਜਿਹੜੀ ਗੋਲਾਈ ਵਾਲੀ ਜ਼ਮੀਨ ਹੁੰਦੀ ਆ ਜਾਂ ਅਸੀਂ ਖੂਹ ਕਹਿ ਦਈਏ, ਉਹਦਾ ਖੇਤਰਫਲ ਕਿਵੇਂ ਕੱਢੀਏ ਤੇ ਕਰਾਂਗੇ ਗੋਲਾਈ ਵਾਲੀ ਜੀ।
ਠੀਕ ਹੈ ਜੀ।
ਤੇ ਇਹਦੇ ਬਾਰੇ ਵਿੱਚ ਸਮਝਾਇਆ ਜਾਵੇ।
ਜਿਹੜੀ ਆਪਣੀ ਖੂਹ ਲਾ ਲਓ, ਇਹਨੂੰ ਗੋਲਾਈ ਵਾਲਾ ਖੇਤ ਕਹਿ ਲਓ।
ਹਾਂਜੀ ਹਾਂ।
ਇਹਦਾ ਜਿਹੜਾ ਵੱਧ ਤੋਂ ਵੱਧ ਫਾਸਲਾ ਹੈ ਨਾ ਗੋਲਾਈ 'ਚ, ਫਿੱਤੇ ਨਾਲ ਮਿਲ ਲਾਂਗੇ, ਉਹ ਹੋ ਜੂਗਾ ਬਿਆਸ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਆ।
ਉਹਦਾ ਅੱਧ ਕਰਕੇ ਅਰਧ ਬਿਆਸ ਬਣ ਜੂਗਾ।
ਜਿਵੇਂ ਆਪਾਂ ਨੇ ਇਹ ਆਹ ਚੀਜ਼ ਬਣਾਈ ਹੋਈ ਆ।
ਹਾਂ, ਆਹ ਚੀਜ਼ ਹੈ, ਇਹ ਅਰਧ ਬਿਆਸ ਹੈ।
ਠੀਕ ਹੈ ਜੀ।
ਇਹ ਜਾਣੀ ਕਿ ਇਹ ਬਿਆਸ ਦਾ ਅੱਧ ਹੋ ਗਿਆ, ਅਰਧ ਬਿਆਸ ਕਿਹਾ ਜਾਂਦਾ ਹੈ।
ਹਾਂਜੀ ਹਾਂ ਹਾਂ ਹਾਂ।
ਅਰਧ ਬਿਆਸ ਨੂੰ 22/7 ਗੁਣਾ ਅਰਧ ਬਿਆਸ, ਅਰਧ ਬਿਆਸ ਸਪੋਜ਼ ਕਰੋ ਇਹ ਆਪਣਾ 3 ਫੁੱਟ ਆ ਗਿਆ।
ਠੀਕ ਆ।
ਠੀਕ ਹੈ ਨਾ, 22/7 ਗੁਣਾ 3 ਗੁਣਾ 3 ਕਰਕੇ ਉਹਦਾ ਜਿੰਨਾ ਰਕਬਾ ਬਣੂਗਾ ਉਹ ਆਪਣਾ ਖੇਤਰਫਲ ਆ ਜਾਊਗਾ ਫੁੱਟਾਂ 'ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਦੋਸਤੋ, ਇਸ ਚੀਜ਼ ਦਾ ਜਿਹੜੀ ਤੁਸੀਂ ਆਹ ਨੀਚੇ ਦੇਖ ਰਹੇ ਹੋ ਨਾ ਸਰ, ਇਹ ਇੱਕ ਵਾਰ ਰਿਪੀਟ ਕਰ ਦਿਓ ਦੁਬਾਰਾ।
ਇਹ ਜਾਣੀ ਕਿ ਆਪਣਾ ਜੇ ਸਿਰੇ ਤੋਂ ਸਿਰੇ ਤੱਕ ਹੈ ਨਾ, ਇਹਨੂੰ ਆਪਾਂ ਬਿਆਸ ਕਹਿੰਦੇ ਹਾਂ, ਜਿਹੜਾ ਗੋਲਾਈ ਦੇ ਵਿੱਚ ਵੱਧ ਤੋਂ ਵੱਧ ਫਾਸਲਾ ਆਉਂਦਾ, ਫਿੱਤੇ ਨਾਲ ਵੱਧ ਤੋਂ ਵੱਧ ਫਾਸਲਾ ਦੇਖ ਲਾਂਗੇ, ਉਹਦਾ ਅੱਧ ਕਰ ਲਾਂਗੇ, ਉਹਨੂੰ ਅਰਧ ਬਿਆਸ ਕਹਾਂਗੇ।
ਹਾਂਜੀ ਹਾਂ ਹਾਂ। ਠੀਕ ਆ।
ਇਹ ਸਪੋਜ਼ ਕਰੋ 3 ਫੁੱਟ ਹੈ, ਇਹਦਾ ਫਾਰਮੂਲਾ ਹੈ ਖੇਤਰਫਲ ਕੱਢਣ ਦਾ 22/7 ਗੁਣਾ ਅਰਧ ਬਿਆਸ, ਜਿੰਨਾ 3 ਫੁੱਟ ਹੈ, 22/7 ਗੁਣਾ 3 ਗੁਣਾ 3, ਉਹਦਾ ਜਦੋਂ ਆਪਾਂ ਰਕਬਾ ਕੱਢਾਂਗੇ ਜਿੰਨਾ ਆ ਜਾਊਗਾ ਉਹ ਖੇਤਰਫਲ ਆਊਗਾ।
ਹਾਂਜੀ। ਹਾਂਜੀ ਹਾਂ। ਠੀਕ ਆ। ਹਾਂਜੀ ਹਾਂ। ਠੀਕ ਆ।
ਫੁੱਟਾਂ 'ਚ ਆ ਜਾਊਗਾ, ਫੁੱਟਾਂ ਦੇ ਗਾਹਾਂ ਕਨਾਲ ਮਰਲੇ ਬਣਾਉਣ ਦਾ ਫਾਰਮੂਲਾ ਹੈਗੇ।
ਹਾਂਜੀ ਹਾਂ ਹਾਂ।
ਫੁੱਟਾਂ ਜਿੰਨੇ ਸਕੁਅਰ ਫੁੱਟ ਆ ਗਏ ਉਹਨੂੰ 272.25 ਦੇ ਵੰਡ ਦਾਂਗੇ, ਤੇ ਜੇ ਆਪਾਂ ਨੇ ਉਹਨੂੰ ਗਜ਼ ਬਣਾਉਣੇ ਤਾਂ 9 ਦੇ ਵੰਡ ਦਾਂਗੇ।
ਠੀਕ ਆ। ਠੀਕ ਹੈ ਜੀ, ਠੀਕ ਆ। ਤੇ ਇਹ ਦੋਸਤੋ ਤੁਸੀਂ ਖੁਦ ਕਰਕੇ ਦੇਖਿਓ ਤੇ ਲੱਗਦਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਤੁਸੀਂ।